ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ ਕਿ ਅਠਾਈ ਅਪਰੈਲ ਦੋ ਹਜ਼ਾਰ ਪੱਚੀ ਤੋਂ ਲੈ ਕੇ ਦੋ ਮਈ ਦੋ ਹਜ਼ਾਰ ਪੱਚੀ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਪੰਜਾਬ ਦੇ ਵਿੱਚ ਹੁਣ ਵੱਡਾ ਬਦਲਾਅ ਸਾਨੂੰ ਮੌਸਮ ਦੇ ਪੱਖ ਤੋਂ ਦੇਖਣ ਨੂੰ ਮਿਲੇਗਾ, ਕਿਉਂਕਿ ਹੁਣ ਪੰਜਾਬ ਦੇ ਵਿੱਚ ਫਿਲਹਾਲ ਪੱਛਮੀ ਹਵਾਵਾਂ ਦੀ ਵਾਪਸੀ ਹੋ ਚੁੱਕੀ ਹੈ, ਜਿਸ ਦੇ ਕਾਰਨ ਪੰਜਾਬ ਦਾ ਮੌਸਮ ਕਾਫੀ ਹੱਦ ਤੱਕ ਕਲੀਅਰ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸੇ ਤਰੀਕੇ ਦੀ ਵੀ ਸਿਸਟਮ ਪੰਜਾਬ ਦੇ ਵਿੱਚ ਦਿਖਾਈ ਨਹੀਂ ਦੇ ਰਹੇ ਤੇ ਇਹ ਸਿਸਟਮ ਜਿਹੜੇ ਨੇ ਇਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਉਨੱਤੀ ਤਰੀਕ ਤੱਕ ਬਰਕਰਾਰ ਰਹਿਣਗੇ, ਯਾਨੀ ਕਿ ਆਉਂਦੇ ਦੋ ਦਿਨ ਲਗਭਗ ਪੰਜਾਬ ਦੇ ਵਿੱਚ ਮੌਸਮ ਕਲੀਅਰ ਰਹੇਗਾ। ਅਠਾਈ ਅਤੇ ਉਨੱਤੀ ਤਰੀਕ ਨੂੰ ਉੱਤਰ ਪੱਛਮੀ ਹਵਾਵਾਂ ਚੱਲਦੀਆਂ ਰਹਿਣਗੀਆਂ, ਨਾਲ ਦੀ ਨਾਲ ਪੰਜਾਬ ਦੇ ਵਿੱਚ ਹਲਕੇ ਤੋਂ ਦਰਮਿਆਨੀ ਜਿਹੜੀ ਧੁੱਪ ਹੈ ਉਹ ਤੇਜ਼ ਹੁੰਦੀ ਦਿਖਾਈ ਦੇ ਰਹੀ ਹੈ। ਨਾਰਮਲ ਧੁੱਪ ਨਾਲੋਂ ਜ਼ਿਆਦਾ ਗਰਮੀ ਪੈਣੀ ਸ਼ੁਰੂ ਹੋ ਚੁੱਕੀ ਹੈ। ਐਵਰੇਜ ਤਾਪਮਾਨ ਬਿਆਲੀ ਡਿਗਰੀ ਬਣਿਆ ਹੋਇਆ ਹੈ। ਪਰ ਮੌਸਮ ਵਿਭਾਗ ਵੱਲੋਂ ਮੀਂਹ ਦਾ ਅਲਰਟ ਜਾਰੀ ਹੋਇਆ, ਜਿਹਦੇ ਬਾਰੇ ਮੀਡੀਆ ਬੁਲੇਟਿਨ ਮੌਸਮ ਵਿਭਾਗ ਵੱਲੋਂ ਜਾਰੀ ਕੀਤਾ ਗਿਆ, ਉਹ ਵੀ ਦੇਖ ਲੈਂਦੇ ਆ ਤੇ ਕਿਸ ਦਿਨ ਪੰਜਾਬ ਦੇ ਵਿੱਚ ਕਦੋਂ ਮੀਂਹ ਹੋਵੇਗਾ ਇਹ ਜਾਣਕਾਰੀ ਵੀ ਨਾਲ ਦੀ ਨਾਲ ਆਪਾਂ ਸਾਂਝੀ ਕਰਦੇ ਹਾਂ ਜੀ। ਮੌਸਮ ਦੀ ਇਹ ਜਾਣਕਾਰੀ ਸਾਂਝੀ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਵੈਦਰ ਅਪਡੇਟਸ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਅਤੇ ਤੁਹਾਡੇ ਪਿੰਡ, ਇਲਾਕੇ, ਸ਼ਹਿਰ ਦਾ ਕੀ ਨਾਮ ਹੈ, ਕਿਵੇਂ ਦੇ ਹਾਲਾਤ ਨੇ ਮੌਸਮ ਦੇ, ਕਿਰਪਾ ਕਰਕੇ ਉਹ ਵੀ ਕਮੈਂਟ ਬਾਕਸ ਵਿੱਚ ਲਿਖ ਦਿਓ ਤਾਂ ਕਿ ਬਾਕੀ ਦਰਸ਼ਕ ਵੀਰਾਂ ਤੱਕ ਜਾਣਕਾਰੀ ਪਹੁੰਚਦੀ ਹੋ ਸਕੇ। ਗੱਲ ਕਰਾਂਗੇ ਸਭ ਤੋਂ ਪਹਿਲਾਂ ਅਠਾਈ ਤਰੀਕ ਦੀ, ਛੱਬੀ ਅਤੇ ਸਤਾਈ ਤਰੀਕ ਲੰਘ ਚੁੱਕੀ ਹੈ ਜੀ। ਅਠਾਈ ਤਰੀਕ ਲਗਭਗ ਮੌਸਮ ਡਰਾਈ ਹੈ, ਕੋਈ ਵੱਡੀ ਹਲਚਲ ਨਹੀਂ ਹੈ ਤੇ ਉਨੱਤੀ ਤਰੀਕ ਨੂੰ ਵੀ ਪੰਜਾਬ ਦੇ ਵਿੱਚ ਲਗਭਗ ਮੌਸਮ ਸਾਫ਼ ਹੀ ਬਣੇ ਰਹਿਣ ਦੀ ਉਮੀਦ ਹੈ। ਮੇਨ ਸਿਸਟਮ ਤੀਹ ਤਰੀਕ ਤੋਂ ਲੈ ਕੇ ਦੋ ਮਈ ਤੱਕ ਪੰਜਾਬ ਅਤੇ ਹਰਿਆਣਾ ਵਿੱਚ ਬਣਦੇ ਹੋਏ ਦਿਖਾਈ ਦੇ ਰਹੇ ਨੇ। ਤੀਹ ਅਪ੍ਰੈਲ ਨੂੰ ਪੰਜਾਬ ਦੇ ਵਿੱਚ ਪੂਰਬੀ ਹਵਾ ਦੀ ਵਾਪਸੀ ਹੋ ਰਹੀ ਹੈ। ਪੂਰਬੀ ਹਵਾ ਦੇ ਨਾਲ ਪੰਜਾਬ ਦੇ ਵਿੱਚ ਨਮੀ ਦੀ ਮਾਤਰਾ ਵਧੇਗੀ, ਜਿਸ ਦੇ ਕਾਰਨ ਗਰਜ ਚਮਕ ਦੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ। ਪਰ ਜ਼ਿਆਦਾਤਰ ਅਗਰ ਗੱਲ ਕੀਤੀ ਜਾਵੇ ਤਾਂ ਤੀਹ ਤਰੀਕ ਨੂੰ ਕੋਈ ਵੱਡੀ ਹਲਚਲ ਨਹੀਂ ਹੈ। ਅਗਰ ਸਿਸਟਮ ਦੇ ਅਲਰਟ ਦੀ ਗੱਲ ਕੀਤੀ ਜਾਵੇ ਤਾਂ ਸਾਨੂੰ ਮੌਸਮ ਵਿਭਾਗ ਵੱਲੋਂ ਜੋ ਅਲਰਟ ਪ੍ਰਾਪਤ ਹੋਇਆ, ਤੀਹ ਤਰੀਕ ਨੂੰ thunderstorm lightning with gusty wind ਤੀਹ ਤੋਂ ਚਾਲੀ ਕਿਲੋਮੀਟਰ ਪ੍ਰਤੀ ਘੰਟਾ ਦੀ ਸਪੀਡ ਨਾਲ ਚੱਲਦੀਆਂ ਹੋਈਆਂ ਦਿਖਾਈ ਦੇ ਸਕਦੀਆਂ ਨੇ। ਥੋੜ੍ਹੀ ਜਿਹੀ ਸਪੀਡ ਇਸ ਦੀ ਵੱਧ ਵੀ ਸਕਦੀ ਹੈ, ਜੋ ਕਿ ਇਹ ਇੱਕ ਅੰਦਾਜ਼ਾ ਹੈ, ਅਜੇ ਇੱਕ ਦੋ ਦਿਨ ਪਏ ਨੇ ਸਿਸਟਮ ਆਉਣ ਨੂੰ, ਤਾਂ ਅਜਿਹੇ ਦੇ ਵਿੱਚ ਜਿਹੜੇ ਸਿਸਟਮ ਹੁੰਦੇ ਨੇ ਉਹ ਉਥਲ ਪੁਥਲ ਹੋ ਜਾਂਦੇ ਨੇ। ਨੋਰਮਲ ਨਾਲੋਂ ਜ਼ਿਆਦਾ ਗਤੀ ਨਾਲ ਸਪੀਡ 'ਤੇ ਵੀ ਹਵਾਵਾਂ ਪੰਜਾਬ ਦੇ ਵਿੱਚ ਚੱਲਦੀਆਂ ਹੋਈਆਂ ਦਿਖਾਈ ਦੇ ਸਕਦੀਆਂ ਨੇ ਤੀਹ ਤਰੀਕ ਤੋਂ ਲੈ ਕੇ ਦੋ ਮਈ ਤੱਕ ਦੇ ਵਿਚਕਾਰ। ਗੱਲ ਕੀਤੀ ਜਾਵੇ ਤਾਂ ਤੀਹ ਤਰੀਕ ਨੂੰ ਬੱਦਲਵਾਈ ਬੇਸ਼ੱਕ ਬਣੇਗੀ, ਹਲਕੀ ਦਰਮਿਆਨੀ ਬੂੰਦਾਬਾਂਦੀ, ਕਿਣਮਣ ਕਣੀ ਪੰਜਾਬ ਦੇ ਮਾਝੇ ਤੇ ਦੁਆਬੇ ਇਲਾਕੇ ਵਿੱਚ ਦੇਖਣ ਨੂੰ ਮਿਲੇਗੀ, ਪਰ ਕੋਈ ਬਹੁਤ ਵੱਡੀ ਭਾਰੀ ਮੀਂਹ ਦੀ ਉਮੀਦ ਨਹੀਂ ਹੈ। ਜ਼ਿਆਦਾਤਰ ਸਿਸਟਮ ਜਿਹੜੇ ਨੇ ਉਹ ਪਹਿਲੀ ਅਤੇ ਦੋ ਤਰੀਕ ਨੂੰ ਹੀ ਬਣਦੇ ਦਿਖਾਈ ਦੇਣਗੇ। ਪਹਿਲੀ ਤਰੀਕ ਨੂੰ ਹਲਕਾ ਦਰਮਿਆਨਾ ਸਿਸਟਮ ਪਹਾੜੀ ਖੇਤਰਾਂ ਵਿੱਚ ਅਤੇ ਪੰਜਾਬ ਦੇ ਵਿੱਚ ਹਲਕੇ ਦਰਮਿਆਨੀ ਬੂੰਦਾਬਾਂਦੀ ਦੀ ਉਮੀਦ ਰਹੇਗੀ, ਪਰ ਦੋ ਤਰੀਕ ਨੂੰ ਪੰਜਾਬ ਦੇ ਵਿੱਚ ਪਹਾੜੀ ਖੇਤਰਾਂ ਵਿੱਚ ਹਰਿਆਣਾ, ਦਿੱਲੀ, ਐਮਪੀ, ਯੂਪੀ ਇਹਨਾਂ ਵਿੱਚ ਲਗਾਤਾਰ ਇੱਕ ਭਾਰੀ ਸਿਸਟਮ ਦੀ ਉਮੀਦ ਕੀਤੀ ਜਾ ਰਹੀ ਹੈ, ਜਿਸ ਦੇ ਨਾਲ ਪੰਜਾਬ ਅਤੇ ਨਾਲ ਲੱਗਦੇ ਸੂਬਿਆਂ ਵਿੱਚ ਵੀ ਹਲਕੇ ਤੋਂ ਦਰਮਿਆਨਾ ਤੇਜ਼ ਭਾਰੀ ਮੀਂਹ ਹੋ ਸਕਦਾ ਹੈ।
ਬਾਕੀ ਹਜੇ ਇੱਕ ਦੋ ਦਿਨ ਪਏ ਨੇ, ਸਿਸਟਮ ਜਿਹੜੇ ਆਉਂਦੇ ਨੇ ਇਹਨਾਂ ਵਿੱਚ ਬਦਲਾਅ ਅਕਸਰ ਹੀ ਦੇਖਣ ਨੂੰ ਮਿਲਦਾ। ਗਰਮੀਆਂ ਦੇ ਮੌਸਮ ਦੇ ਵਿੱਚ ਆਪਾਂ ਅਕਸਰ ਦੇਖਦੇ ਹਾਂ ਕਿ ਸਿਸਟਮ ਪੰਜਾਬ ਦੇ ਚੇਂਜ ਹੋ ਜਾਂਦੇ ਨੇ। ਬਾਕੀ ਕੋਈ ਵੀ ਸਿਸਟਮ ਚੇਂਜ ਹੋਣਗੇ ਤਾਂ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਧੰਨਵਾਦ ਜੀ।